ਵਧਾਈਆਂ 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 ਸਮੂਹ ਸਤਕਾਰਯੋਗ ਦੁਨੀਆ ਭਰ ਚ ਬੈਠੇ ਪੰਜਾਬੀਆਂ ਨੂੰ ਇੱਕ ਵਾਰ ਢੋਲੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਵਜਾ ਢੋਲ ਕਰੀ ਚੰਗੀ ਨਾਲ ਅੱਜ ਦੀ ਜਿਹੜੀ ਆਮ ਆਦਮੀ ਬੋਕਰ ਪਾਰਟੀ ਦੀ ਹਾਰ ਹੋਈ ਆ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰੋ ਯਾਰ ਇੱਥੇ ਚੰਗੀ ਆਹ ਲਓ ਐਦਾ ਹੁੰਦੀ ਆ ਬੇਇੱਜ਼ਤੀ ਅੱਜ ਇਹਨਾਂ ਦੀ ਬੇਇੱਜ਼ਤੀ ਦਾ ਸਮਾਂ ਆ ਉਹਦਾ ਕਾਰਨ ਆ ਕਿ ਜੋ ਦਿੱਲੀ ਦੇ ਵਿੱਚ ਇਹਨਾਂ ਨੇ ਕੂੜ ਦਾ ਪ੍ਰਚਾਰ ਝੂਠੀ ਰਾਜਨੀਤੀ ਦਿੱਲੀ ਮਾਡਲ ਦਿੱਲੀ ਮਾਡਲ ਪੰਜਾਬ 'ਚ ਲੈ ਆਂਦਾ ਜੋ ਪੰਜਾਬ ਦੇ ਵਿੱਚ ਅਤਿਆਚਾਰ ਤਾਨਾਸ਼ਾਹੀ ਸਾਡੇ ਨੌਜਵਾਨਾਂ ਨੂੰ ਐਨਐਸਏ ਤੇ ਯੁਵਾਪਾ ਲਾ ਕੇ ਡਿਬਰੂਗੜ੍ਹ ਦੀਆਂ ਜੇਲਾਂ ਅਸਾਮ ਤੱਕ ਪਹੁੰਚਾਇਆ ਇਹ ਉਹਦਾ ਹਸ਼ਰ ਹੈ ਕੇਜਰੀਵਾਲ ਸਾਹਿਬ ਉਹਦਾ ਹਸ਼ਰ ਹੈ ਐਦਾਂ ਪੰਜਾਬ ਦੇ ਲੋਕੀ ਡਰਨ ਵਾਲੇ ਨਹੀਂਗੇ ਕੇਜਰੀਵਾਲ ਸਾਹਿਬ ਤੁਹਾਨੂੰ ਗਲਤਫਹਿਮੀ ਆ ਭਗਵੰਤ ਤੈਨੂੰ ਵੀ ਗਲਤਫਹਿਮੀ ਆ ਬਹੁਤ ਇਹ ਧਰਤੀ ਸਾਡੇ ਅ ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜਾ ਸੀ ਉਹਦੇ ਪੁੱਤ ਆ ਅਸੀਂ ਕਿਸੇ ਕੇਚਰੀ ਗੁਜਰੀਵਾਲ ਨੂੰ ਆਪਣਾ ਪਿਓ ਨਹੀਂ ਮੰਨਦੇ ਅੱਜ ਇਹਨਾਂ ਦੀ ਬੇਇੱਜ਼ਤੀ ਦਾ ਸਮਾਂ ਵਾ ਔਰ ਮੈਂ ਜਿਹੜਾ ਕਹਿਣਾ ਚਾਹੁੰਦਾ ਕਿ ਆ ਜਿਹੜੇ ਵੱਡੇ ਵੱਡੇ ਹੈਂਕੜਵਾਚ ਆ ਸੋਡੀਆਂ ਮੁੱਦੇ ਮੂੰਹ ਔਰ ਦੁਰਗੇਸ਼ ਪਾਟੜੀ ਜਿਹੜਾ ਇੱਕ ਐਵੇਂ ਨਿਕਿਆ ਆ ਇੱਥੇ ਲਿਆ ਸਾਡੇ ਸਿਰ ਤੇ ਪੰਜਾਬ ਚ ਪਿਠਾਇਆ ਸੀ ਮੁੱਦੇ ਮੂੰਹ ਕੇਜਰੀਵਾਲ ਮੁੱਦੇ ਮੂੰਹ ਆ ਹੋਰ ਵੀ ਇਹਨਾਂ ਦੇ ਜਿਹੜੇ ਅੱਜ ਸਤਿੰਦਰ ਜੈਨ ਮੁੱਦੇ ਮੂਹ। ਥੈਟ ਮੀਨ ਦਿੱਲੀ ਦੇ ਲੋਕਾਂ ਨੇ ਤੁਹਾਨੂੰ ਕਹਿਤਾ ਤੁਸੀਂ ਕਰਪਟ ਹੋ। ਹੁਣ ਜੇ ਇਹ ਕੇਜਰੀਵਾਲ ਤੇਰੇ ਚ ਰੱਤਾ ਪਰ ਇਨਸਾਨੀਅਤ ਹੈ ਰੱਤਾ ਪਰ ਇੰਨੀ ਇੰਨੀ ਦੇ ਇਸਤਫਾ बतौर ਕਨਵੀਨਰ ਪੰਜਾਬ ਜਿਹੜਾ ਆਮ ਆਦਮੀ ਪਾਰਟੀ ਦਾ। ਜੇ ਤੇਰੇ ਚ ਕੋ ਲਿਆਕਤ ਹੈ ਜੇ ਤੇਰੇ ਕੋਈ اخلاق ਆ ਜੇ ਤੇਰੇ ਚ ਕੋਈ ਮਾੜਾ ਮੋਟਾ ਤੇਰੇ ਅੰਦਰ ਕੋਈ ਜਜ਼ਬਾਤ ਹੈ ਜਾਗਦੇ। ਜੇ ਤੇਰੀ ਕੋ ਜਮੀਰ ਮਾੜੀ ਜੀ ਜਾਗਦੀ ਵੈਸੇ ਤਾਂ ਮਰ ਚੁੱਕੀ ਤੁਹਾਡੀ ਜ਼ਮੀਰ। ਤੁਸੀਂ ਪੁਲਿਸ ਦੇ ਰਾਹੀਂ ਆਪਣੀ ਜ਼ਮੀਰ ਮਾਰੀ ਆ। ਸਰਕਾਰ ਦਾ ਦੁਰਉਪਯੋਗ ਕਰਕੇ ਆਪਣੀ ਜ਼ਮੀਰ ਮਾਰੀ ਆ ਜੇ ਤੁਹਾਡੇ ਜ਼ਮੀਰ ਮਾਰੀ ਜੀ ਹੈਗੀ ਆ ਅੱਜ ਕੇਚਰੀਵਾਲ ਨੂੰ ਬਤੌਰ ਕਨਵੀਨਰ ਆਮ ਆਦਮੀ ਪਾਰਟੀ ਇਸਤਫਾ ਦੇ ਦੇਣਾ ਚਾਹੀਦਾ ਮੈਨੂੰ ਇਹਨਾਂ ਦੀ ਹਾਰ ਦੀ ਖੁਸ਼ੀ ਆ ਮੈਨੂੰ ਕਿਸੇ ਕਿਸੇ ਪਾਰਟੀ ਦੀ ਜਿੱਤ ਦੀ ਕੋਈ ਖੁਸ਼ੀ ਨਹੀਂ ਗਈ ਕਿਉਂਕਿ ਜਿਹੜਾ ਇਹਨਾਂ ਨੇ ਧੁਖਾ ਧੜੀ ਦੀ ਪੋਲਿਟਿਕਸ ਕੀਤੀ 10 ਸਾਲ ਲੋਕਾਂ ਨੂੰ ਛਲ ਚ ਰੱਖਿਆ ਓਲੇ ਚ ਰੱਖਿਆ ਗਰ ਕੀਤਾ ਪੰਜਾਬ ਦਾ ਅੱਜ ਸਾਰੀ ਦੁਨੀਆ 'ਚ ਬੈਠੇ ਪੰਜਾਬੀ ਬਹੁਤ ਖੁਸ਼ ਨੇ ਪੰਜਾਬੀਆਂ ਨੇ ਜਤਾਇਆ ਦਿੱਲੀ ਦੇ ਵਿੱਚ ਦੂਸਰੀ ਪਾਰਟੀ ਨੂੰ ਉਹਨਾਂ ਦਾ ਰੋਲ ਹੈ ਉਹਦੇ 'ਚ ਕਿਉਂਕਿ ਇੰਨੇ ਅੱਕੇ ਹੋਏ ਸੀ ਇਹਨਾਂ ਦੇ ਜ਼ੁਲਮ ਤੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਸਾਹਿਬ ਕਹਿ ਕੇ ਗਏ ਨੇ ਗੁਰਬਾਣੀ ਦਾ ਕਥਨ ਹੈ ਕੂੜ ਨੁਖਟੇ ਨਾਨਕਾ ਉੜਕ ਸੱਚ ਰਹੇ ਅੱਜ ਦਿੱਲੀ ਦੇ ਤੋਂ ਨਤੀਜੇ ਆਏ ਨੇ ਉਹਦੇ 'ਚ ਝੂਠ ਦਾ ਫੜਦਾ ਪੜਦਾ ਫਾਸ਼ ਹੋਇਆ ਹੈ ਝੂਠ ਨੂੰ maat ਪਈ ਹੈ ਇਸ ਤੋਂ ਪਹਿਲਾਂ ਕਿ ਮੈਂ ਤੁਹਾਡੇ ਨਾਲ ਅੱਗੇ ਵਿਚਾਰ ਸਾਂਝੇ ਕਰਾਂ ਨਾਰਮਲੀ ਮੈਂ ਕਦੀ ਕਿਸੇ ਦੀ ਹਾਰ ਤੇ ਕਿਸੇ ਦੇ ਸੰਕਟ ਵਿੱਚ ਮੈਂ ਕਦੀ ਖੁਸ਼ੀ ਨਹੀਂ ਮਨਾਈ ਜ਼ਿੰਦਗੀ ਦੇ ਵਿੱਚ ਪਰ ਕਿਉਂ ਖੁਸ਼ੀ ਮਨਾਉਣੀ ਪੈ ਰਹੀ ਹੈ ਇਹ ਮੈਂ ਤੁਹਾਨੂੰ ਹੁਣ ਥੋੜਾ ਜਿਹਾ ਆ ਲੱਡੂਆਂ ਦੇ ਫੇਰਵੇ ਤੋਂ ਬਾਅਦ ਤੇ ਇੱਕ ਵਾਰ ਧੋਲੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਵਜਾ ਢੋਲ ਕਰੀ ਚੰਗੀ ਨਾਲ ਝਾੜ ਵਧਾਈਆਂ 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 ਸਮੂਹ ਸਤਕਾਰਯੋਗ ਦੁਨੀਆ ਭਰ ਚ ਬੈਠੇ ਪੰਜਾਬੀਆਂ ਨੂੰ ਉਹਦਾ ਕਾਰਨ ਆ ਕਿ ਜੋ ਦਿੱਲੀ ਦੇ ਵਿੱਚ ਇਹਨਾਂ ਨੇ ਕੂੜ ਦਾ ਪ੍ਰਚਾਰ ਝੂਠੀ ਰਾਜਨੀਤੀ ਦਿੱਲੀ ਮਾਡਲ ਦਿੱਲੀ ਮਾਡਲ ਪੰਜਾਬ 'ਚ ਲੈ ਆਂਦਾ ਜੋ ਪੰਜਾਬ ਦੇ ਵਿੱਚ ਅਤਿਆਚਾਰ ਤਾਨਾਸ਼ਾਹੀ ਤੇ ਜੋ ਪੁਲਿਸ ਦਾ ਦੁਰਉਪਯੋਗ ਕਰਕੇ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ ਦੇ ਲੋਕਾਂ ਨੂੰ ਦਬਾਇਆ ਜੇਲ੍ਹਾਂ ਚ ਛੁਟਿਆ ਸਾਡੇ ਨੌਜਵਾਨਾਂ ਨੂੰ ਐਨਐਸਏ ਤੇ ਯੁਆਪਾ ਲਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਆਸਾਮ ਤੱਕ ਪਹੁੰਚਾਇਆ ਇਹ ਉਹਦਾ ਹਸ਼ਰ ਹੈ ਕੇਜਰੀਵਾਲ ਸਾਹਿਬ ਉਹਦਾ ਹਸ਼ਰ ਹੈ ਔਰ ਇਹ ਕੌਣ ਸੀ ਵਿਅਕਤੀ ਜਿਹੜੇ ਕਹਿੰਦੇ ਬਦਲਾਵ ਲੈ ਕੇ ਆਵਾਂਗੇ ਕਾਹਦਾ ਬਦਲਾਵ ਸਿਕਾ ਅਖੇ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ ਅਸੀਂ ਗੱਡੀਆਂ ਨਹੀਂ ਲਵਾਵਾਂਗੇ ਅਸੀਂ ਸਰਕਾਰੀ ਘਰ ਨਹੀਂ ਲਵਾਵਾਂਗੇ ਅਸੀਂ ਲੋਕਪਾਲ ਦਾ ਕਾਨੂੰਨ ਬਣਾਵਾਂਗੇ ਅਸੀਂ ਸਵਰਾਜ ਦੀ ਨੀਤੀ ਲੈ ਕੇ ਆਵਾਂਗੇ ਅਸੀਂ ਜੋ ਮਗਰਲੀਆਂ ਪਾਰਟੀਆਂ ਨੇ ਗੰਦ ਪਾਇਆ ਉਸ ਦੀ ਸਫਾਈ ਕਰਾਂਗੇ ਕਿਤਾ ਕੀ ਆ ਪਿਛਲੇ ਆ ਘੱਟੋ ਘੱਟ 3 ਸਾਲ ਤੋਂ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਅਯਾਸ਼ੀ ਸਰਕਾਰੀ ਪੈਸੇ ਦੇ ਉੱਤੇ ਮੇਰੇ ਖਿਆਲ ਆ ਪੰਜਾਬ ਦੇ ਚੀਫ ਮਿਨਿਸਟਰ ਕੋਲ 1000 ਤੋਂ ਉੱਤੇ ਗਨਮੈਨ 100 ਤੋਂ ਉੱਤੇ ਸਰਕਾਰੀ ਗੱਡੀ ਇੱਕ ਸੇਡ ਸਿਕਿਉਰਟੀ ਕੇਜਰੀਵਾਲ ਕੋਲ ਦਿੱਲੀ ਸੀਗੀ ਜਿਹੜਾ ਕਹਿੰਦਾ ਸੀ ਅਸੀਂ ਘਰ ਨਹੀਂ ਲਾਵਾਂਗੇ ਸਿਕਿਉਰਿਟੀ ਨਹੀਂ ਲਵਾਂਗੇ ਇੱਕ ਸੈੱਟ ਪਲਸ ਸਿਕਿਉਰਿਟੀ ਤੁਹਾਡੇ ਸਿਰ ਤੇ ਪੰਜਾਬ ਦੇ ਸਿਰ ਤੇ ਤੁਹਾਡੇ ਸਿਰ ਤੇ ਕੇਜਰੀਵਾਲ ਨੇ ਅਯਾਸ਼ੀ ਕੀਤੀ 3 ਸਾਲ ਤੋਂ ਔਰ ਇੱਥੇ ਹੀ ਬਸ ਨਹੀਂ ਜਿਹੜੇ ਕਹਿੰਦੇ ਸੀਗੇ ਅਸੀਂ ਅ ਜਿਹੜਾ ਹੈ ਲੋਕਪਾਲ ਦਾ ਬਿੱਲ ਲੈ ਕੇ ਆਵਾਂਗੇ ਕਿੱਥੇ ਗਿਆ ਲੋਕਪਾਲ ਜੀ 10 ਸਾਲ ਰਾਜ ਕੀਤਾ ਕੇਜਰੀਵਾਲ ਨੇ ਦਿੱਲੀ ਚ ਕੋਈ ਲੋਕਪਾਲ ਲੱਭਿਆ ਤੁਹਾਨੂੰ ਕਦੀ ਕਿਤੇ ਸਵਰਾਜ ਅਸੀਂ ਤਾਂ ਲੋਕਾਂ ਨੂੰ ਪੁੱਛ ਕੇ ਕੰਮ ਕਰਿਆ ਕਰਾਂਗੇ ਰਾਜ ਸਭਾ ਦੇ ਮੈਂਬਰ ਬਣਾਉਣੇ ਸੀ ਪੰਜਾਬ ਚੋਂ 90 92 ਨੂੰ ਬੰਦੂਆ ਮਜ਼ਦੂਰ ਬਣਾ ਕੇ ਉਹਨਾਂ ਦੇ ਗੁੱਠੇ ਲਵਾਤੇ ਤੇ ਰਾਜ ਸਭਾ ਦੇ ਮੈਂਬਰ ਬਣਾਤੇ ਬਾਹਰੋਂ ਚੱਕ ਕੇ ਪੰਜਾਬ ਚੋਂ ਗੈਰ ਪੰਜਾਬੀ ਅਮੀਰ ਆਦਮੀ ਪੈਸੇ ਲੈ ਕੇ ਸੀਟਾਂ ਵੇਚਦਿਆਂ ਕੇਜਰੀਵਾਲ ਨੇ ਇਹਦਾ ਹਸ਼ਰ ਹੀ ਹੋਣਾ ਸੀ ਨਾ ਤੁਸੀਂ ਜਦੋਂ ਦੂਜਿਆਂ ਤੇ ਜ਼ੁਲਮ ਟਾਉਨੇ ਹੋ ਉਹੀ ਤੁਹਾਡੇ ਨਾਲ ਹਸ਼ਰ ਹੋਇਆ ਵਾ ਜਿਹੜਾ ਟੋਆ ਕੇਜਰੀਵਾਲ ਤੇ ਭਗਵੰਤ ਮਾਨ ਨੇ ਲੋਕਾਂ ਲਈ ਪੱਟਿਆ ਇਹਦੇ ਵਿੱਚ ਹੀ ਡਿੱਗਣਾ ਇਹ ਡਿੱਗਿਆ ਵਾ ਕੇਜਰੀਵਾਲ ਸਭ ਨੇ ਡਿੱਗਣਾ ਇਸ ਟੋਏ ਦੇ ਵਿੱਚ ਕਿਉਂਕਿ ਕੁਦਰਤ ਬਹੁਤ ਬਿਆਨਤਿਆ ਵਾਹਿਗੁਰੂ ਪਰਮਾਤਮਾ ਸਭ ਕੁਝ ਦੇਖ ਰਿਹਾ ਮੈਨੂੰ ਇਹਨਾਂ ਦੀ ਹਾਰ ਦੀ ਖੁਸ਼ੀ ਆ ਮੈਨੂੰ ਕਿਸੇ ਕਿਸੇ ਪਾਰਟੀ ਦੀ ਜਿੱਤ ਦੀ ਕੋਈ ਖੁਸ਼ੀ ਨਹੀਂ ਗਈ ਕਿਉਂਕਿ ਜਿਹੜਾ ਇਹਨਾਂ ਨੇ ਧੁਖਾ ਧੜੀ ਦੀ ਪੋਲਿਟਿਕਸ ਕੀਤੀ 10 ਸਾਲ ਲੋਕਾਂ ਨੂੰ ਛਲ ਚ ਰੱਖਿਆ ਓਲੇ ਚ ਰੱਖਿਆ ਗਰ ਕੀਤਾ ਪੰਜਾਬ ਦਾ ਅੱਜ ਸਾਰੀ ਦੁਨੀਆ 'ਚ ਬੈਠੇ ਪੰਜਾਬੀ ਬਹੁਤ ਖੁਸ਼ ਨੇ ਪੰਜਾਬੀਆਂ ਨੇ ਜਤਾਇਆ ਦਿੱਲੀ ਦੇ ਵਿੱਚ ਦੂਸਰੀ ਪਾਰਟੀ ਨੂੰ ਉਹਨਾਂ ਦਾ ਰੋਲ ਆ ਉਹਦੇ 'ਚ ਕਿਉਂਕਿ ਇੰਨੇ ਅੱਕੇ ਹੋਏ ਸੀ ਇਹਨਾਂ ਦੇ ਜ਼ੁਲਮ ਤੋਂ ਆ ਜਿਹੜਾ ਕੇਜਰੀਵਾਲ ਰੋਜ਼ ਚਿੱਕਾ ਮਾਰਦਾ ਕੋਠੇ ਤੇ ਛੜ ਕੇ ਛੱਤਾਂ ਤੇ ਚੜ ਕੇ ਸੀਪੀਆਈ ਇਹਦੀ ਬਹੁਤ ਮਾਰੇ ਪਾਸ ਹਮਾਰੇ ਸਾਥ ਧੱਕਾ ਕਰ ਰਹੀ ਹੈ ਭਾਜਪਾ ਉਸ ਦਾ ਦੁਰਉਪਯੋਗ ਕਰ ਇਹਨੂੰ ਪੁੱਛੋ ਕੇਜਰੀਵਾਲ ਨੂੰ ਲਾਲਾ ਜੀ ਨੂੰ ਕਿ ਤੇਰੇ ਬੰਦੇ ਤੇਰੀ ਸਰਕਾਰ ਨੇ ਪੰਜਾਬ ਦੇ ਵਿੱਚ ਵੀ ਕੀ ਕੀਤਾ ਜਿਹੜਾ ਬੋਲੇ ਉਹ ਚਾਹੇ ਮਲਵਿੰਦਰ ਬਾਬਾਲੀ ਹੋਵੇ ਚਾਹੇ ਉਹ ਨਸ਼ੇ ਦੇ ਖਿਲਾਫ ਬੋਲਦਾ ਸੀ ਕਰਨ ਕੀ ਨਾਮ ਸੋ ਉਹਨਾਂ ਦਾ ਝੋਟਾ ਜੀ ਉਹਨੂੰ ਜੇਲ੍ਹ ਚ ਆਪਾਂ ਨੇ ਸਿੱਧੂ ਨੂੰ ਜੇਲ੍ਹ ਚ ਆਪੋਜੀਸ਼ਨ ਦੇ तमाम ਲੋਕਾਂ ਦੇ ਖਿਲਾਫ ਇਨਕੁਆਇਰੀਆਂ ਜੇਲ੍ਹਾਂ ਚ ਛੁਟਤਾ ਕੋਈ ਪਾਰਟੀ ਦੇ ਬੰਦਾ ਨਹੀਂ ਛੱਡਿਆ ਮੈਂ ਤੁਹਾਡੇ ਸਾਹਮਣੇ ਬੈਠਾ ਅਸੀਂ ਵਾਹਿਗੁਰੂ ਦੀ ਕਿਰਪਾ ਨਾਲ ਸਾਨੂੰ ਪਰਮਾਤਮਾ ਨੇ ਬਇਜ਼ਤ ਰੋਟੀ ਦਿੱਤੀ ਗਾ ਮੈਨੂੰ ਡਰੱਗਸ ਦੇ ਕੇਸ ਵਿੱਚ ਜਿਹੜਾ ਕੇਸ ਮੈਂ ਬਤੌਰ ਲੀਡਰ ਆਫ ਆਪੋਜੀਸ਼ਨ ਐਸੇ ਹੀ ਬੋਕਰ ਪਾਰਟੀ ਦੇ ਕਰਕੇ ਲੜਿਆ ਜਿਹੜਾ ਮੇਰੇ ਦੇ ਉਸ ਵੇਲੇ ਉਸ ਵਕਤ ਦੀ ਸਰਕਾਰ ਨੇ ਘੜਿਆ ਉਸੇ ਕੇਸ ਵਿੱਚ ਮੈਨੂੰ ਫੜ ਕੇ ਅੰਦਰ ਤੇ ਦਾ ਪੰਜ ਝੂਠੇ ਮੁਕਦਮੇ ਮੇਰੇ ਤੇ ਦੁਨੀਆ ਭਰ ਚ ਬੈਠੇ ਆਪਣੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਣਾ ਐਡਾ ਪੰਜਾਬ ਦੇ ਲੋਕੀ ਡਰਨ ਵਾਲੇ ਨਹੀਂਗੇ ਕੇਜਰੀਵਾਲ ਸਾਹਿਬ ਤੁਹਾਨੂੰ ਗਲਤਫਹਿਮੀ ਆ ਭਗਵੰਤ ਤੈਨੂੰ ਵੀ ਗਲਤਫਹਿਮੀ ਆ ਬਹੁਤ ਇਹ ਧਰਤੀ ਸਾਡੇ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜਾ ਸੀ ਉਹਦੇ ਪੁੱਤ ਆ ਅਸੀਂ ਕਿਸੇ ਕੇਜਰੀ ਕੁਜਰੀਵਾਲ ਨੂੰ ਆਪਣਾ ਪਿਓ ਨਹੀਂ ਮੰਨਦੇ ਸਾਡਾ ਪੁੱਤ ਹੈ ਸਾਡਾ ਪਿਓ ਹੈਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੌਵੇਂ ਪਿਤਾ ਜਿਹਨੂੰ ਕਹਿੰਦੇ ਆ ਆਪਾਂ ਹਿੰਦ ਦੀ ਚਾਦਰ ਛੋਟੇ ਛੋਟੇ ਸਹਿਬਜ਼ਾਦਿਆਂ ਦੀ ਕੁਰਬਾਨੀ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਦਲੇਰ ਬੰਦਿਆਂ ਦੇ ਚੇਲੇ ਆ ਸੀ ਸੁੱਖਾ ਸਿੰਘ ਮਹਤਾਬ ਸਿੰਘ ਵਰਗਿਆਂ ਦੇ ਚੇਲੇ ਆ ਸੀ ਬੋਤਾ ਸਿੰਘ ਗਰਜਾ ਸਿੰਘ ਦੋ ਸਿੱਖਾਂ ਨੇ ਮੁਗਲਾਂ ਦੀ ਤਾਨਾਸ਼ਾਹ ਸਰਕਾਰ ਨੂੰ ਚੁਣੌਤੀ ਦਿੱਤੀ ਉਹਦੇ ਪੈਰੋਕਾਰ ਆ ਸੀ ਮਾਈ ਭਾਗੋ ਦੇ ਪੈਰੋਕਾਰ ਆ ਭਾਈ ਜੈਕਤਾ ਜੀ ਦੇ ਪੈਰੋਕਾਰ ਆ ਤੁਸੀਂ ਹੋਵੋਗੇ ਤੁਹਾਡੀ ਫੌਜ ਜੀ ਆ ਕੇਚਰੀਵਾਲ ਨੂੰ ਆਪਣਾ ਪਿਓ ਮੰਨਦੇ ਹੋਵੋਗੇ ਅਸੀਂ ਨਹੀਂ ਮੰਨਦੇ ਕਿਸੇ ਨੂੰ ਅਸੀਂ ਜੀ ਪੁਰਾਣੇ ਬੰਦਿਆਂ ਦੀਆਂ ਕਰਪਸ਼ਨ ਫੜ ਕੇ ਅਸੀਂ ਖਜ਼ਾਨੇ ਵਿੱਚ ਜਮਾ ਕਰਾਵਾਂਗੇ ਪੈਸੇ ਆ ਜਿੰਨੇ ਫੜੇ 3 ਸਾਲ ਭਗਵੰਤਪານ ਦੀ ਸਰਕਾਰ ਨੇ ਇੱਕ ਪੰਜੀ ਵੀ ਜਮਾ ਕਰਾਈ ਪੰਜਾਬ ਦੇ ਵਿੱਚ ਕਿਸੇ ਦੇ ਕਿਸੇ ਕੋਲ ਰਿਕਵਰ ਕਰਕੇ ਪੈਸਾ ਉਹੀ ਟੈਂਡਰਾਂ ਦੀ ਟਰਾਂਸਪੋਰਟ ਦੀ ਨੀਤੀ ਚੱਲ ਰਹੀ ਆ ਉਹੀ ਜਿਹੜਾ ਬੱਸਾਂ ਦਾ ਇਲਜ਼ਾਮ ਲਾਉਂਦਾ ਸੀ ਰਾਜਾ ਬੜੇਂਗ ਨੇ ਬੱਸਾਂ ਬਣਾਤੀਆਂ ਅਜੇਪੁਰ ਤੋਂ ਰਾਜਸਥਾਨ ਤੋਂ ਉੱਥੋਂ ਹੀ ਬੱਸਾਂ ਬਣ ਰਹੀਆਂ ਆ ਬੋਕਰ ਪਾਰਟੀ ਦੀ ਸਰਕਾਰ ਦੀਆਂ ਉੱਥੋਂ ਹੀ ਆਉਜੀ ਚਮਨ ਸਾਹਿਬ ਜੀ ਔਰ ਜਿਹੜੇ ਕੰਮ ਮਗਰਲੀ ਸਰਕਾਰ ਤੇ ਇਲਜ਼ਾਮ ਲਾਉਂਦਾ ਸੀ ਉਹਨਾਂ ਨੂੰ ਪਰਸ਼ੂ ਕਰ ਰਿਹਾ ਉਹਨਾਂ ਕੰਮਾਂ ਨੂੰ ਅੱਗੇ ਲੈ ਕੇ ਜਾ ਰਿਹਾ ਵਾ ਸਾਰੇ ਥਾਣਿਆਂ 'ਚ ਲੁੱਟਿਆ ਸਾਰੀਆਂ ਤਹਿਸੀਲਾਂ 'ਚ ਲੁੱਟਿਆ ਸਾਰਾ ਮਾਈਨਿੰਗ ਦਾ ਮਾਫੀਆ ਮਿਲ ਕੇ ਸਾਡਾ ਰੇਤਾ ਤੇ ਬਜਰੀ ਤੇ ਸਾਡੇ ਦਰਿਆਵਾਂ ਦਾ ਸਾਡੀ ਇਕੋਲੋਜੀ ਦਾ ਬਲਾਤਕਾਰ ਕਰ ਗਏ ਨੇ ਇਹ ਕਹਿੰਦੇ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ ਔਰ ਜਿਹੜਾ ਮੈਂ ਕਹਿ ਰਿਹਾ ਸੀ ਕਿ ਜਰਾ ਜਿਹੜਾ ਭਾਜਪਾ ਨੂੰ ਕਹਿੰਦਾ ਸੀਬੀਆਈ ਤੇ ਈਡੀ ਦਾ ਦੁਰਉਪਯੋਗ ਕਰਦੇ ਤੁਸੀਂ ਤਾਂ ਸੱਚੇ ਫੜੇ ਗਏ ਸੀ ਲੋਕਾਂ ਨੇ ਮੋਹਰ ਲਾਤੀ ਐ ਐ ਕਰਕੇ ਤੂੰ ਕਹਿੰਦਾ ਸੀ ਨਾ ਕੇਜਰੀਵਾਲ ਕਿ ਦਿੱਲੀ ਕੇ ਜਨਤਾ ਜਵਾਬ ਦੇਗੀ ਉਹਨਾਂ ਨੇ ਜਵਾਬ ਦਿੱਤੀ ਕਿ ਤੂੰ ਕਰਪਟ ਆ ਤੂੰ ਸ਼ਰਾਬ ਘਟਾਲੇ ਵਿੱਚ ਸੈਂਕੜੇ ਕਰੋੜ ਖਾਦੇ ਨੇ ਜਿੱਦਣ ਸ਼ਰਾਬ ਘਟਾਲੇ ਪੰਜਾਬ ਦੀ ਜਾਂਚ ਹੋਵੇਗੀ ਇੱਥੇ ਵੀ ਫੜੇ ਜਾਣਗੇ ਸਾਰੇ ਫੜੇ ਜਾਣਗੇ ਔਰ ਫਿਰ ਕਹਿੰਦਾ ਸੀਗਾ ਕਿ ਜੀ ਬੀਜੇਪੀ ਨੇ ਵਾਹ ਮੀਡੀਆ ਕੋ ਕੰਟਰੋਲ ਕਰ ਰੱਖਾ ਹੈ ਗੋਦੀ ਮੀਡੀਆ ਬਣਾ ਦਿਆ ਹੈ ਪੰਜਾਬ ਦੇ ਵਿੱਚ ਕੀ ਆ ਜੀ ਮੀਡੀਆ ਇਸ ਵੇਲੇ ਕੋਈ ਬੋਲਦਾ ਵਾ ਕਿਸੇ ਮੀਡੀਆ ਦੇ ਵਿੱਚ ਜਾਨ ਹੈ ਕਿ ਉਹ ਅ ਇੰਡੀਪੈਂਡੈਂਟ ਬੰਦਿਆਂ ਦੀ ਕੋਈ ਗੱਲ ਕਵਰ ਕਰ ਸਕਣ ਐਡੇ ਵੱਡੇ ਵੱਡੇ ਕਿਸਾਨਾਂ ਦੇ ਤੇ ਅ ਵੱਡੇ ਵੱਡੇ ਐਕਟੀਵਿਸਟਾਂ ਨੇ ਇਕੱਠ ਕੀਤੇ ਪਾਣੀਆਂ ਨੂੰ ਲੈ ਕੇ ਨਸ਼ੇ ਨੂੰ ਲੈ ਕੇ ਕੋਈ ਦਿਖਾਉਂਦਾ ਨਹੀਂਗਾ ਔਰ ਇਸੇ ਤਰ੍ਹਾਂ ਨਾਲ ਜਿਹੜਾ ਇਹ ਪੰਜਾਬ ਜਿਹੜਾ ਇਹ ਖਜ਼ਾਨਾ ਲੁੱਟ ਕੇ ਲੈ ਕੇ ਗਏ ਨੇ ਸਾਡਾ 5000 ਕਰੋੜ ਰੁਪਇਆ ਝੋਨੇ ਚੋਂ ਲੁੱਟ ਕੇ ਗਏ ਲੈ ਕੇ ਗਏ ਨੇ ਸਾਰੇ ਤੁਹਾਡੇ ਕਿਸਾਨਾਂ ਦਾ 150 ਰੁਪਇਆ ਕੁਇੰਟਲ ਦਾ ਤੁਹਾਡਾ ਉਹ ਲੁੱਟ ਕਿੱਥੇ ਗਈ ਆ ਸਾਰੀ ਇਹਨਾਂ ਦੀ ਜੇਬਾਂ ਵਿੱਚ ਗਈ ਆ ਜਿਹੜੇ ਕਹਿੰਦੇ ਸੀ ਅਸੀਂ ਤਾਂ ਕੱਟੜ ਇਮਾਨਦਾਰ ਆ ਕਟੜ ਬੇਈਮਾਨ ਸਾਬਤ ਹੋਏ ਨੇ ਕਟੜ ਬੇਈਮਾਨ ਸਾਬਤ ਹੋਏ ਨੇ ਅਦਾਲਤਾਂ ਨੇ ਡੇਢ ਡੇਢ ਸਾਲ ਜੇਲਾ ਚ ਰੱਖਿਆ ਨੂੰ ਸਾਰੇ ਹਾਰ ਗਏ ਨੇ ਆ ਜਿਹੜੇ ਅਖੋਤੀ ਸੀਗੇ ਬੋਕਰ ਪਾਰਟੀ ਦੇ ਕਹਿੰਦੇ ਅਸੀਂ ਇਨਕਲਾਬ ਲੈ ਕੇ ਆਵਾਂਗੇ ਸ਼ਹੀਦ ਭਗਤ ਸਿੰਘ ਜੀ ਦੀ ਫੋਟੋ ਪਿੱਛੇ ਟੰਗੇ ਉਹਦੀ ਤੋਹੀਨ ਕਰਦੇ ਹੋ ਤੁਸੀਂ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਟੰਗ ਕੇ ਪ੍ਰਿਸ਼ਟਾਚਾਰ ਕਰਦੇ ਹੋ ਔਰ ਕੇਜਰੀਵਾਲ ਦੀ ਹਾਰ ਦਾ ਬਹੁਤ ਬਹੁਤ ਜ਼ਿਆਦਾ ਮੈਂ ਸਮਝਦਾ ਕਿ ਇੱਕ ਅੱਖਾ ਖੁੱਲਣ ਵਾਲਾ ਦ੍ਰਿਸ਼ਾ ਸਾਰੀ ਦੁਨੀਆ ਦੇ ਵਿੱਚ ਤੁਸੀਂ ਕੁਝ ਲੋਕਾਂ ਨੂੰ ਕੁਝ ਸਮਾਂ ਮੂਰਖ ਬਣਾ ਸਕਦੇ ਹੋ ਤੁਸੀਂ ਸਾਰੇ ਲੋਕਾਂ ਨੂੰ ਕੁਝ ਸਮਾਂ ਮੂਰਖ ਬਣਾ ਸਕਦੇ ਹੋ ਲੇਕਿਨ ਸਾਰੀ ਜਨਤਾ ਨੂੰ ਸਾਰੀ ਸਮਾਂ ਹਰ ਵਕਤ ਤੁਸੀਂ ਮੂਰਖ ਨਹੀਂ ਬਣਾ ਸਕਦੇ ਇਹ ਕੇਜਰੀਵਾਲ ਦੇ ਨਾਲ ਅੱਜ ਉਹਦੇ ਉਹਦੀ 슈ਗਰ ਲੈਵਲ ਪਤਾ ਨਹੀਂ ਕੀ ਹੋਊਗਾ ਪਰਮਾਤਮਾ ਉਹਨੂੰ ਸਿਹਤ ਵਛੇ ਕਿਉਂਕਿ ਹਲੇ ਇੱਥੇ ਵੀ ਸੱਤਾ ਪਰਿਵਰਤਨ ਹੋਣਾ ਚਾਹੀਦਾ ਪੰਜਾਬ ਦੇ ਵਿੱਚ ਜਿਵੇਂ ਪੰਜਾਬ ਦੀ ਪੁਲਿਸ ਦਿੱਲੀੋਂ ਬੱਗੇ ਨੂੰ ਚੱਕਣ ਜਾਂਦੀ ਸੀ ਨਾ ਉਹ ਦਿਨ ਵੀ ਆਉਣਗੇ ਇੱਥੇ ਪੰਜਾਬ ਦੇ ਵਿੱਚ ਮੈਂ ਕਹਿ ਰਿਹਾ ਮੈਂ ਕੋ ਹੰਕਾਰ ਨਹੀਂ ਕਰ ਰਿਹਾ ਤੁਸੀਂ ਗਾਂਧੀ ਇੰਨਾ ਪਾਇਆ ਸੀਗਾ ਤੁਸੀਂ ਸੱਤਾ ਦੇ ਵਿੱਚ ਆਣ ਕੇ ਇੱਡੇ ਹੰਕਾਰ ਗਏ ਯਾਰੋ ਚਲੋ ਫਾਇਦਾ ਕਿਤੇ ਹੋਏ ਸੀਗੇ ਉਹ ਤੁਸੀਂ ਯਾਰੋ ਕੱਖ ਵੀ ਨਹੀਂ ਸੀਗੇ ਤੁਸੀਂ ਤੁਸੀਂ ਪੁਲਿਸ ਦੇ ਪਾਵਰ ਦੇ ਉੱਤੇ ਆਣ ਕੇ ਮੇਰੇ ਤੇ ਤੁਸੀਂ ਐਨਡੀਪੀਐਸ ਦਾ ਪੱচ্চਾ ਦਰਜ ਕਰਕੇ ਮੈਨੂੰ ਜੇਲ੍ਹ ਵਿੱਚ ਰੱਖਿਆ ਨਾ ਮੈਂ ਤੇ ਇਹਦਾ ਪਹਿਲਾ ਜ਼ਿਕਰ ਕਰਤਾ ਅਸੀਂ ਡਰਨ ਵਾਲੇ ਬੰਦੇ ਨਹੀਂਗੇ ਹੋਰ ਮੁਕੱਦਮੇ ਬਣਾ ਸਕਦੇ ਬਣਾ ਲਓ ਪੰਜ ਬਣਾਏ ਨੇ ਨਾ 10 ਬਣਾਓ ਜੇ ਬਣਾ ਸਕਦੇ ਹੋ ਲੇਕਿਨ ਪੰਜਾਬ ਦੇ ਲੋਕਾਂ ਦੀ ਇਕੱਲੀ ਮੇਰੀ ਨਹੀਂ ਪੰਜਾਬ ਦੇ ਸਮੂਹ ਤਮਾਮ ਪੰਜਾਬ ਦੇ ਲੋਕਾਂ ਦੀ ਤੁਸੀਂ ਆਵਾਜ਼ ਨਹੀਂ ਬੰਦ ਕਰਾ ਸਕਦੇ ਤੁਸੀਂ ਐਨਐਸਐ ਲਾਈ ਹੈ ਨਾ ਯੋਪਾ ਲਾਇਆ ਨਾ ਭੇਜੇ ਨੇ ਨਾ ਉਹਨਾਂ ਨੇ ਕੋ ਗੋਡੇ ਟੇਕੇ ਨੇ ਕਿਸੇ ਨੇ ਤੇ ਤੁਹਾਡੇ ਮੋਰੇ ਇਸ ਲਈ ਅੱਜ ਦੀ ਜਿਹੜੀ ਆਮ ਆਦਮੀ ਬੋਕਰ ਪਾਰਟੀ ਦੀ ਹਾਰ ਹੋਈ ਆ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰੋ ਯਾਰ ਇੱਕ ਵਾਰੀ ਚੰਗੀ ਆ ਲੋ ਐਦਾਂ ਹੁੰਦੀ ਆ ਬੇਇੱਜ਼ਤੀ ਅੱਜ ਇਹਨਾਂ ਦੀ ਬੇਇੱਜ਼ਤੀ ਦਾ ਸਮਾਂ ਵਾ ਔਰ ਮੈਂ ਜਿਹੜਾ ਕਹਿਣਾ ਚਾਹੁੰਦਾ ਕਿ ਆ ਜਿਹੜੇ ਵੱਡੇ ਵੱਡੇ ਹੈਂਕਰਵਾਚ ਆ ਸੋਡਿਆ ਮੂਦੇ ਮੂੰਹ ਔਰ ਦੁਰਗੇਸ਼ ਪਾਟਕ ਜਿਹੜਾ ਇੱਕ ਐਵੇਂ ਨਿਕਾ ਆ ਇੱਥੇ ਲਿਆ ਸਾਡੇ ਸਿਰ ਤੇ ਪੰਜਾਬ ਚ ਪਿਠਾਇਆ ਸੀ ਮੁੱਦੇ ਮੂੰਹ ਕੇਜਰੀਵਾਲ ਮੁੱਦੇ ਮੂੰਹ ਆ ਹੋਰ ਵੀ ਇਹਨਾਂ ਦੇ ਜਿਹੜੇ ਆਜ ਸਤਿੰਦਰ ਜੈਨ ਮੁੱਦੇ ਮੂੰਹ ਥੈਟ ਮੀਨਸ ਦਿੱਲੀ ਦੇ ਲੋਕਾਂ ਨੇ ਤੁਹਾਨੂੰ ਕਹਿ ਦਿੱਤਾ ਤੁਸੀਂ ਕਰਪਟ ਹੋ ਹੁਣ ਜੇ ਕੇਜਰੀਵਾਲ ਤੇਰੇ ਰੱਤਾ ਪਰ ਇਨਸਾਨੀਅਤ ਰੱਤਾ ਪਰ ਇੰਨੀ ਇੰਨੀ ਬੇਸਤਫਾ ਬਤੌਰ ਕਨਵੀਨਰ ਪੰਜਾਬ ਜਿਹੜਾ ਆਮ ਆਦਮੀ ਪਾਰਟੀ ਦਾ ਜੇ ਤੇਰੇ ਕੋਲ ਯੋਗਤਾ ਹੈ ਜੇ ਤੇਰੇ ਕੋਈ اخلاق ਆ ਜੇ ਤੇਰੇ ਅੰਦਰ ਕੋਈ ਮਾੜਾ ਮੋਟਾ ਤੇਰੇ ਅੰਦਰ ਕੋਈ ਜਜ਼ਬਾਤ ਹੈ ਜਾਗ ਦੇ ਜੇ ਤੇਰੀ ਕੋ ਜਮੀਰ ਮਾੜੀ ਜੀ ਜਾਗਦੀ ਵੈਸੇ ਤਾਂ ਮਰ ਚੁੱਕੀ ਤੁਹਾਡੀ ਜ਼ਮੀਰ ਤੁਸੀਂ ਪੁਲਿਸ ਦੇ ਰਾਹੀਂ ਆਪਣੀ ਜ਼ਮੀਰ ਮਾਰੀ ਆ ਸਰਕਾਰ ਦਾ ਦੁਰਉਪਯੋਗ ਕਰਕੇ ਆਪਣੀ ਜ਼ਮੀਰ ਮਾਰੀ ਆ ਜੇ ਤੁਹਾਡੇ ਜ਼ਮੀਰ ਮਾਰੀ ਜੀ ਹੈਗੀ ਆ ਅੱਜ ਕੇਚਰੀਵਾਲ ਨੂੰ ਬਤੌਰ ਕਨਵੀਨਰ ਆਮ ਆਦਮੀ ਪਾਰਟੀ ਇਸਤਫਾ ਦੇ ਦੇਣਾ ਚਾਹੀਦਾ ਵਾ ਔਰ ਮੈਂ ਲੱਖ ਦੀ ਲਾਨਤ ਕਹਿਣਾ ਵਾ ਆ ਜਿਹੜੇ ਇੱਥੇ 92 ਤੁਰੇ ਫਿਰਦੇ ਸਵਾਏ ਕੁਮਰ ਕੁਮਰ ਵਿਜੇ ਪ੍ਰਤਾਪ ਸਿੰਘ ਨੂੰ ਛੱਡ ਕੇ ਉਹ ਯਾਰ ਤੁਹਾਡੇ ਚ ਕੋਈ ਜਾਨ ਨਹੀਂ ਹੈ ਨਸੀਾਨਾ ਸਾਡੇ ਬੱਚੇ ਮਾਰਦੇ ਨੇ ਸਾਡੇ ਗੈਰ ਕਾਨੂੰਨੀ ਮਾਈਨਿੰਗ ਨਾਲ ਲੁੱਟਿਆ ਜਾ ਰਿਹਾ ਸਾਰਾ ਪੰਜਾਬ ਸਾਡਾ ਖਜ਼ਾਨਾ ਜਿਹੜਾ ਕਹਿੰਦੇ ਨਾ ਕਿ ਮਗਲੀਆਂ ਪਾਰਟੀਆਂ ਬੜੀਆਂ ਮਾੜੀਆਂ ਸੀ 40 ਸਾਲਾਂ ਚ 3 ਲੱਖ ਕਰੋੜ ਦਾ ਕਰਜ਼ਾ ਚਾੜਿਆ ਮਗਲੀ ਰੋਇਤੀ ਪਾਰਟੀਆਂ ਨੇ ਉਹ ਤੁਸੀਂ ਯਾਰ ਉਹ 3 ਸਾਲਾਂ ਵਿੱਚ 1 ਲੱਖ ਕਰੋੜ ਦਾ ਕਰਜ਼ਾ ਚੜਤਾ ਫਿਰ ਵੀ ਕਹੀ ਜਾਂਦੇ ਅਸੀਂ ਕਟੜ ਇਮਾਨਦਾਰ ਆ ਸਾਡੇ ਜਹਾਜ਼ ਸਾਡਾ ਹੈਲੀਕਾਪਟਰ ਤੁਸੀਂ ਉਹ ਬਰਬਾਦ ਕੀਤਾ ਵਾ ਔਰ ਸਾਡਾ ਪੰਜਾਬ ਭਰਿਆ ਹੋਇਆ ਸਾਰੇ ਬੋੜਾਂ ਦੇ ਨਾਲ ਆਪਰਾਪਤੀ ਕਰਤੀ ਉਹ ਪ੍ਰਾਤ ਸਾਰੇ ਦੇਸ਼ ਦੀਆਂ ਖਬਰਾਂ ਭਰਤੀਆਂ ਤੁਸੀਂ ਸਾਡੇ ਖਜ਼ਾਨੇ ਦੇ ਨਾਲ ਇਹ 1 ਲੱਖ ਕਰੋੜ ਰੁਪਏ ਲੱਗਿਆ ਕਿੱਥੇ ਦੱਸੋ ਮੈਨੂੰ ਪਿਛਲੇ 3 ਸਾਲਾਂ ਵਿੱਚ ਕਿਉਂਕਿ ਪਿੰਡਾਂ ਦਾ ਕੋਈ ਇੱਕ ਨਵੇਂ ਪੈਸੇ ਦਾ ਵਿਕਾਸ ਨਹੀਂ ਹੋਇਆ ਮਿਊਨਿਸਪਲ ਕਮੇਟੀਆਂ ਕਾਰਪੋਰੇਸ਼ਨਾਂ 'ਚ ਕੁਝ ਨਹੀਂ ਹੋਇਆ ਪੈਸਾ ਕਿੱਥੇ ਗਿਆ ਸਾਰਾ ਇਹ ਤੁਸੀਂ ਸਾਰਾ ਪੈਸਾ ਪੰਜਾਬ ਦਾ ਖਾਦਾ ਤੁਹਾਡੇ ਤੋਂ ਤਾਂ ਪੰਜੀ ਵੀ ਨਹੀਂ ਰਿਕਵਰ ਹੋਈ ਪਰ ਮੈਂ ਕਹਿੰਦਾ ਹੰਕਾਰ ਨਾ ਸਮਝੋ ਅਗਲੀ ਸਰਕਾਰ ਤੁਹਾਡੇ ਕੋਲੋਂ ਇਹ ਸਰਕਾਰੀ ਪੈਸਾ ਜ਼ਰੂਰ ਰਿਕਵਰ ਕਰਕੇ ਦਿਖਾਵੇਗੀ ਅਖੇ ਜੀ ਅਸੀਂ ਬਦਲਾਅ ਲੈ ਕੇ ਆਉਣਾ ਆ ਇਹਨਾਂ ਨੂੰ ਚਰਿਆ ਨਹੀਂ ਜਾਂਦਾ ਕੋਈ ਹੋਰ ਪਾਰਟੀ ਜਿੱਤਦਾ ਸਾਰੇ ਪੰਜਾਬ ਦੇ ਵਿੱਚ ਕਾਰਪੋਰੇਸ਼ਨਾਂ ਤੇ ਮਿਨਿਸਪਲ ਕਮੇਟੀਆਂ ਹਾਈਜੈਕ ਕੀਤੀਆਂ ਨੇ ਥਰੂ ਪੁਲਿਸ ਜਦਾਂ ਬਦਮਾਸ਼ੀ ਗੁੰਡਾਗਰਦੀ ਕਰਕੇ ਥਾਣਿਆਂ ਦੇ ਜ਼ਰੀਏ ਪੁਲਿਸ ਦੇ ਜ਼ਰੀਏ ਚੱਕ ਕੇ ਲਿਆ ਕੇ ਤੇ ਆਪਣੇ ਬੰਦੇ ਥੋਪ ਦਿੱਤੇ ਸਾਰੀਆਂ ਕਾਰਪੋਰੇਸ਼ਨਾਂ ਕਮੇਟੀਆਂ ਨਗਰਪੰਚਾਇਤਾਂ ਹਾਰੇ ਹੋਏ ਨੇ ਪੰਜਾਬ 'ਚ ਪ੍ਰਧਾਨ ਸਾਰੀ ਜਗ੍ਹਾ ਦੇ ਉੱਤੇ ਇਹ ਬਣਾਤੇ ਬਠਿੱਡੇ ਇੱਕ ਆਦਮੀ ਅਮੀਰ ਆਦਮੀ ਲੱਭ ਕੇ ਆਪਣੇ ਐਮਐਲਏ ਦੇ ਜਜ਼ਬਾਤਾਂ ਨੂੰ ਪੈਰਾਂ ਥੱਲੇ ਕੁਚਲ ਕੇ ਜਗਰੂਪ ਸਿੰਘ ਗਿੱਲ ਨੂੰ ਇੱਕ ਅਮੀਰ ਆਦਮੀ ਨੂੰ ਲਿਆ ਕੇ ਇੱਥੇ ਬਰਾਤਾ ਇਹ ਆਮ ਆਦਮੀ ਨੇ ਜੀ ਆਹ ਕੇਜਰੀ ਵਾਲਾ ਆਮ ਆਦਮੀ ਜਿਹੜਾ ਜਿਹਦਾ ਲੱਖਾਂ ਰੁਪਏ ਦਾ ਫਲਸ਼ ਲੱਗਿਆ ਠੰਡਾ ਤੇ ਗਰਮ ਚਾਹੀਦੀ ਸੀਟ ਇਹਨੂੰ ਵੰਦਾ ਇਹਨੂੰ ਆਉਂਦਾ ਨਹੀਂ ਹੈ ਕੁਝ ਵੀ ਪਰਦੇ ਲਾਏ ਨੇ 16-16 ਕਰੋੜ ਦੇ ਆਹ ਵੱਡੀਆਂ-ਵੱਡੀਆਂ ਜਿਮ ਮਸ਼ੀਨਸ ਰੱਖਿਆ ਇਟਾਲੀਅਨ ਮਾਰਬਲ ਲਾਇਆ ਵਾ 50 ਕਰੋੜ ਰੁਪਏ ਤੁਹਾਡਾ ਦਿੱਲੀ ਵਾਲਿਆਂ ਦਾ ਬਰਬਾਦ ਕਰਕੇ ਉੱਥੇ ਲਾਤਾ ਇਸ ਕਰਕੇ ਇਹ ਬਹੁਤ ਵੱਡਾ ਸਬਕ ਆ ਕੱਲੇ ਕੇਜਰੀਆ ਵਾਲਾਸਤੇ ਨੇਗਾ ਇਹ ਜਿਹੜੇ ਸ਼ਾਸਕ ਨੇ ਸਾਡੇ ਦੇਸ਼ ਵਿੱਚ ਜਿਹੜੇ ਰਾਜ ਕਰਦੇ ਨੇ ਆ ਭਗਵੰਤਪਾਨ ਵਰਗੇ ਜਿਹੜੇ ਹੰਕਾਰ ਚ ਨੇ ਥੱਲੇ ਆ ਜੋ ਜ਼ਮੀਨ ਦੇ ਉੱਤੇ ਆਪਣਾ ਹੰਕਾਰ ਛੱਡੋ ਹਲੀਮੀ ਚ ਰਹੋ ਲੋਕਾਂ ਦੇ ਕੰਮ ਕਰੋ ਲੋਕਾਂ ਦਾ ਜਿਹੜੇ ਕੰਮ ਲਈ ਤੁਹਾਨੂੰ ਲੋਕਾਂ ਨੇ ਇੱਥੇ ਭੇਜਿਆ ਵਾ ਇਹ ਕੋ ਸਰਕਾਰ ਤੁਹਾਡੀ ਇਹ ਯਾਸ਼ੀ ਵਾਸਤੇ ਨਹੀਂ ਬਣੀ ਤੁਹਾਡੀਆਂ ਗੱਡੀਆਂ ਮੋਟਰਾਂ ਝੂਟਣ ਵਾਸਤੇ ਨਹੀਂ ਬਣੀ ਇਹ ਸਰਕਾਰ ਬਣੀ ਆ ਆਮ ਜਨਤਾ ਗਰੀਬ ਮਜਲੂਮ ਦੀ ਮਦਦ ਕਰਨ ਵਾਸਤੇ ਤੁਹਾਡੇ ਤੁਹਾਡੀਆਂ ਆਮ ਆਦਮੀ ਪਾਰਟੀ ਕਲੀਨਿਕਾਂ ਫੇਲ ਨੇ ਪੰਜਾਬ ਦੇ ਵਿੱਚ ਤੁਹਾਡੇ ਸਕੂਲ ਹੋਵੇਮਨਸ ਟੋਟਲੀ ਫੇਲ ਆ ਤੁਸੀਂ ਸਾਡੀ ਪੁਰਾਣੀ ਪ੍ਰਣਾਲੀ ਜਿਹੜੀ ਚੱਲਦੀ ਸੀ ਹੈਲਥ ਐਜੂਕੇਸ਼ਨ ਦੀ ਦਿੱਲੀ ਮਾਡਲ ਕਹੇ ਕਿ ਦਿੱਲੀ ਮਾਡਲ ਕਹੇ ਕਿ ਉਹ ਬਰਬਾਦ ਕਰਤੀ ਅੱਜ ਭਗਵੰਤ ਮਾਨ ਨੂੰ ਆਪਣੇ ਕੀਤੇ ਹੋਏ ਸਾਰੀਆਂ ਗਲਤੀਆਂ ਦਾ ਪਬਲਿਕ ਤੌਰ ਦੇ ਉੱਤੇ ਮਾਫੀ ਮੰਗਣੀ ਚਾਹੀਦੀ ਹੈ ਇਸ ਲਈ ਜੋ ਵੀ ਤੁਸੀਂ ਮੇਰੇ ਨਾਲ ਜੁੜੇ ਹੋ ਮੈਨੂੰ ਮੈਂ ਅੱਜ ਬਹੁਤ ਮੈਂ ਸਮਝਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਵਾਂ ਜੋ ਕਰੋਗੇ ਉਹੀ ਪਰੋਂਗੇ ਜੋ ਬੀਜੋਗੇ ਉਹੀ ਵੱਡੋਗੇ ਅੱਜ ਉਹਦਾ ਜਿਹੜਾ ਨਤਾਰਾ ਹੋਇਆ ਵਾ ਔਰ ਮੈਂ ਸਮਝਦਾ ਕਿ ਝੂਠ ਫਰੇਬ ਅੰਗਰੇਜ਼ੀ ਚ ਕਹਿੰਦੇ ਨੇ ਡੀਸੀਟ ਐਂਡ ਫਾਲਸ ਰੂਟ ਦੀ ਪੋਲਿਟਿਕਸ ਦਾ ਅੱਜ ਆ ਦੀ ਹਾਰ ਹੋਈ ਆ ਤੇ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਜਿਹੜੇ ਲੋਕਾਂ ਨੇ ਤਸ਼ੱਦਦ ਕੀਤਾ ਸੀਗਾ ਉਹਨਾਂ ਦੀ ਜਿੱਤ ਹੋਈ ਆ ਉਸ ਅਕਾਲਪੁਰ ਖਵਾਇ ਗੁਰੂ ਦਾ ਇੱਕ ਵਾਰੀ ਮੈਂ ਫੇਰ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ ਵੀ ਮੇਰੇ ਵੀਰੋ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਐੇ ਛੋਟੇ ਜੇ ਨੋਟਿਸ ਤੇ ਆਏ ਹੋ ਇੱਕ ਵਾਰ ਜ਼ੋਰਦਾਰ ਸਵਾਗਤ ਕਰਕੇ ਫਿਰ ਕਹਿਣਾ ਚਾਹਣਾ ਕਿ ਮੈਨੂੰ ਕਿਸੇ ਦੀ ਸੰਕਟ ਵਾਲੇ ਸਮਝ ਮੇਰੇ ਨਾਲ ਦੇ ਪੁਰਾਣੇ ਸਾਡੇ ਕੁਲੀਗ ਦੇ ਸੰਕਟ ਚ ਨੰਨਾ ਬੜਾ ਉਹਨਾਂ ਨੇ ਜ਼ੁਲਮਟਾਇਆ ਸੀ ਪਰ ਮੈਂ ਕੁਝ ਨਹੀਂ ਕਿਹਾ ਕੁਝ ਬੋਲਿਆ ਨਹੀਂ ਕੋਈ ਸ਼ਬਦ ਨਹੀਂ ਬੋਲਿਆ। ਔਰ ਕਿਸੇ ਨੇ ਵੀ ਨਹੀਂ ਬੋਲਿਆ ਉਹਦੀ ਸਪੋਰਟ ਵਿੱਚ। ਉਹਨੂੰ ਵੀ ਥੋੜਾ ਜਿਹਾ ਆਪਣੇ ਅੰਦਰ ਝਾਤ ਮਾਰਨੀ ਚਾਹੀਦੀ ਕਿ ਕੱਲਾ ਪੈਸਾ ਰਾਜਨੀਤੀ ਨਹੀਂ ਚਲਾਉਂਦਾ। ਜਿਵੇਂ ਕਿ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਝਾਤ ਮਾਰਨੀ ਚਾਹੀਦੀ ਕਿ ਕੱਲੀ ਪੁਲਿਸ ਤੇ ਅਫਸਰਸ਼ਹੀ ਸਰਕਾਰਾਂ ਕਾਮਯਾਬ ਨਹੀਂ ਕਰਦੀਆਂ ਰਾਜਨੀਤੀ ਕਾਮਯਾਬ ਨਹੀਂ ਕਰਦੀਆਂ। ਕੁਝ ਸੱਚ ਦਾ ਸਹਾਰਾ ਲੈਣਾ ਚਾਹੀਦਾ ਕੁਝ ਲੋਕਾਂ ਦੀ ਮਦਦ ਕਰਨੀ ਚਾਹੀਦੀ। ਤੇ ਅਖੀਰ ਵਿੱਚ ਮੈਂ ਪੰਜਾਬ ਦੀ ਅਫਸਰਸ਼ਹੀ ਨੂੰ ਵੀ ਬੇਨਤੀ ਕਰੂੰਗਾ। ਬਹੁਤ ਤੁਸੀਂ ਨਾ ਪਿਛਲੇ 3 ਸਾਲ ਵਿੱਚ ਅਨਕਨਸਟੀਟਿਊਸ਼ਨਲ ਇਲੀਗਲ ਮੈਥਡੋਲੋਜੀ ਚੀਜ਼ ਅਪਲਾਈ ਅਪਣਾਈਆਂ ਨੇ ਬਹੁਤ ਗਲਤ ਕੰਮ ਕੀਤੇ ਅਗਰ ਮੈਂ ਉਹਦੀ ਡਿਟੇਲ ਵਿੱਚ ਜਾਣ ਲੱਗਾ ਤਾਂ ਮੇਰੇ ਖਿਆਲ ਘੰਟਿਆਂ ਬੱਦੀ ਲੱਗ ਜਾਵੇਗਾ ਮਤ ਕਰੋ ਇਹ ਕੰਮ ਤੁਹਾਡੇ ਸਾਹਮਣੇ ਇਹਨਾਂ ਦਾ ਹਸ਼ਰ ਪਹਿਲਾਂ ਪਾਰਲੀਮੈਂਟ 'ਚ ਹੋਇਆ ਵਾ ਹੁਣ ਦਿੱਲੀ ਦੀ ਸਰਕਾਰ ਇਹਨਾਂ ਦਾ ਮੋਢ ਉਖੜ ਚੁੱਕਾ ਵਾ ਇਹਨਾਂ ਦੇ ਪਤਾ ਨਹੀਂ ਇਹ ਪਾਰਟੀ ਬਚਣੀ ਕਿ ਨਹੀਂ ਬਚਣੀ ਪੰਜਾਬ ਦੀ ਇਸ ਦੇਸ਼ ਦੀ ਰਾਜਨੀਤੀ ਵਿੱਚ ਇਹਨਾਂ ਦੇ ਕਹਿਣ ਤੇ ਕੋਈ ਅਫਸਰ ਨੂੰ ਮੇਰੀ ਹੱਥ ਨਿਮਰਤਾ ਨਾਲ ਬੇਨਤੀ ਹੈ ਕਿ ਇਹਨਾਂ ਦੇ ਕਹਿਣ ਤੇ ਗਲਤ ਕੰਮ ਨਾ ਕਰਿਓ ਕਿਉਂਕਿ ਅਲਟੀਮੇਟਲੀ ਸਭ ਨੂੰ ਅਕਾਉਂਟੇਬਲ ਹੋਲਡ ਹੋਣਾ ਪੈਣਾ ਵਾ ਅਕਸਰ ਜਿਹੜੀ ਨਵੀਂ ਗਵਰਨਮੈਂਟ ਬਣੂਗੀ ਉਹ ਪੁਰਾਣਿਆਂ ਨਾਲ ਕੀਤੀਆਂ ਜ਼ਿਆਤੀਆਂ ਆ ਸਾਡੇ ਕਾਂਗਰਸ ਦੇ ਕੇਡਰ ਵਰਕਰਾਂ ਨਾਲ ਸਰਪੰਚਾਂ ਨਾਲ ਤੇ ਕੌਂਸਲਰਾਂ ਨਾਲ ਜਿਹੜਾ ਧੱਕਾ ਹੋਇਆ ਉਹ ਛੱਡ ਦੇਣਗੇ ਐਵੇਂ ਉਹਦਾ ਬਕਾਇਦਾ ਤੌਰ ਤੇ ਕਮਿਸ਼ਨ ਬਣੇਗਾ ਉਹ ਸਾਰੇ ਕੇਸਸ ਦਾ ਪੂਰਾ ਨਿਰੀਖਣ ਕੀਤਾ ਜਾਊਗਾ ਤੇ ਜੋ ਬਣਦੀ ਸਜ਼ਾ ਹੈਗੀ ਆ ਗਲਤ ਜਿਨ੍ਹਾਂ ਨੇ ਕਰਾਏ ਉਹਨਾਂ ਤੇ ਵੀ ਹੋਊਗਾ ਤੇ ਫਿਰ ਤੁਸੀਂ ਕਿਉਂ ਗਲਤ ਕੰਮ ਕਰਦੇ ਹੋ ਹਲੇ ਵੀ ਤੁਹਾਡੇ ਕੋਲ ਸਮਾਂ ਹੈਗਾ ਸੰਵਿਧਾਨ ਮੁਤਾਬਕ ਜੋ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਪਿੱਛੇ ਲੱਗੀਆਂ ਉਹਦੇ ਮੁਤਾਬਕ ਆਪਣਾ ਕੰਮ ਚਲਾਓ ਸ਼ਹੀਦ ਭਗਤ ਸਿੰਘ ਤਾਂ ਮੈਂ ਸਮਝਦਾ ਕਿ ਉਹਦਾ ਉਹਦੀ ਆਤਮਾ ਰੋਂਦੀ ਹੋਣੀ ਆ ਯਾਰ ਕਿ ਕਿਹੋ ਜਿਹੇ ਬੰਦਿਆਂ ਨੇ ਸਾਡੀਆਂ ਫੋਟਵਾਂ ਫੋਟਵਾਂ ਦੀਵਾਰਾਂ ਤੇ ਟੰਗ ਕੇ ਸਾਡਾ ਮਜ਼ਾਕ ਉਡਾਇਆ ਜਾ ਰਿਹਾ ਵਾ ਸੋ ਬਹੁਤ ਗੱਲਾਂ ਹੋ ਗਈਆਂ ਹੁਣ ਸਮਾਂ ਹੈ ਕਿ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇੱਕ ਇੱਕ ਲੱਡੂ ਵੀ ਖਾਓ ਤੇ ਨਾਲੇ ਇਹ ਜਿਹੜਾ ਹੈ ਉਹ ਸੁਰਿੰਦਰਪਾਲ ਜੀ ਨੂੰ ਖਾਓ ਸਾਡੇ ਪੁਰਾਣੇ ਸਰਪੰਚਾ ਜੀ ਪਿੰਡ ਦੇ ਇਹ ਨਾ ਇਹਨਾਂ ਨੂੰ ਦਿਖਾਈ ਨਹੀਂ ਦਿੰਦਾ ਬਲਾਈਂਡ ਨੇ ਪੁਲਿਸ ਆਫੀਸਰ ਸੀਗੇ ਲਾਈਵ ਤੋਂ ਸ਼ੁਰੂ ਕਰੋ ਵਧਾਈ ਦਿਓ ਇੱਕ ਵਾਰ ਫਿਰ ਤੁਹਾਡਾ ਮੇਰੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ